ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ, ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਲਿਖਿਆ ਹੋਇਆ ਜੀ, ਜੇਕਰ ਤੁਸੀਂ ਕਿਸੇ ਰਿਸ਼ਤੇ ਨੂੰ ਲੰਬੇ ਸਮੇਂ ਤੱਕ, ਲੌਂਗ ਟਾਈਮ ਤੱਕ ਚਲਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਲਈ ਦੋ ਕੁ ਚੀਜ਼ਾਂ ਦੱਸੂੰਗਾ, ਤੁਹਾਡੇ ਨਾਲ ਸਾਂਝੀਆਂ ਕਰੂੰਗਾ ਗੱਲਾਂ ਵੀ ਕਿੱਦਾਂ ਕਿਸੇ ਰਿਸ਼ਤੇ ਨੂੰ ਲੰਬੇ ਸਮੇਂ ਤੱਕ ਚਲਾਇਆ ਜਾ ਸਕਦਾ। ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਰਿਸ਼ਤੇ ਆ ਹਨਾ, ਬਹੁਤ ਛੋਟੇ ਰਹਿ ਗਏ ਨੇ ਹਨਾ, ਬੜੀ ਜਲਦੀ ਟੁੱਟ ਜਾਂਦੇ ਨੇ। ਉਹਦੇ ਕਾਰਨ ਤਾਂ ਬਹੁਤ ਹੁੰਦੇ ਨੇ ਹਨਾ, ਪਰ ਦੋ ਚੀਜ਼ਾਂ ਜਿਹੜੀਆਂ ਖਾਸ ਨੇ ਉਹ ਅੱਜ ਆਪਾਂ ਡਿਸਕਸ ਕਰਾਂਗੇ ਵੀ ਜਿਨ੍ਹਾਂ ਨਾਲ ਤੁਹਾਡਾ ਰਿਸ਼ਤਾ ਲੌਂਗ ਟਰਮ ਤੱਕ ਚੱਲ ਸਕਦਾ, ਚਾਹੇ ਉਹ ਭੈਣ ਭਰਾ ਦਾ ਰਿਸ਼ਤਾ ਹੋਵੇ, ਚਾਹੇ ਉਹ ਹਸਬੈਂਡ ਵਾਈਫ ਦਾ ਹੋਵੇ, ਚਾਹੇ ਉਹ ਤੁਹਾਡਾ ਕੋਈ ਯਾਰ ਦੋਸਤ ਹੋਵੇ। ਰਿਸ਼ਤੇ ਬਹੁਤ ਹੁੰਦੇ ਨੇ ਦੁਨੀਆ ਦੇ, ਠੀਕ ਹੈ ਜੀ। ਤੇ ਪਰ ਅੱਜ ਕੱਲ੍ਹ ਜੋ ਰਿਸ਼ਤੇ ਜ਼ਿਆਦਾ ਲੰਬੇ ਨਹੀਂ ਚੱਲਦੇ, ਟੁੱਟ ਜਾਂਦੇ ਆ ਹਨਾ। ਬਾਕੀ ਇਹ ਗੱਲ ਹੁੰਦੀ ਆ ਜੀ ਹਰੇਕ ਦੀ ਨੇਚਰ ਦੀ ਹਨਾ। ਤੇ ਚਲੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ। ਪਹਿਲੇ ਨੰਬਰ ਤੇ ਜੀ ਇੱਕ ਅੰਡਰਸਟੈਂਡਿੰਗ ਹੁੰਦੀ ਆ, ਉਹ ਤਾਂ ਲਗਭਗ ਸਭ ਨੂੰ ਪਤਾ ਹੀ ਆ ਹਨਾ, ਵੀ ਜੇ ਇੱਕ ਦੂਜੇ ਪਰਸਨ ਦੀ ਅੰਡਰਸਟੈਂਡਿੰਗ ਮੈਚ ਕਰਦੀ ਆ ਹਨਾ, ਤਾਂ ਉਹਨਾਂ ਦਾ ਰਿਸ਼ਤਾ ਜਿਹੜਾ ਸਕਸੈਸ ਹੁੰਦਾ, ਲੌਂਗ ਟਾਈਮ ਤੱਕ ਚੱਲਦਾ ਆ, ਠੀਕ ਹੈ ਜੀ। ਇੱਕ ਦੂਜੇ ਨੂੰ ਸਮਝਣਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਠੀਕ ਹੈ, ਚਾਹੇ ਉਹ ਯਾਰੀ ਦੋਸਤੀ ਵਿੱਚ ਹੋਵੇ, ਚਾਹੇ ਆਪਣੇ ਹਸਬੈਂਡ ਵਾਈਫ ਦਾ ਹੋਵੇ, ਚਾਹੇ ਭਰਾ ਭੈਣ ਦਾ ਹੋਵੇ, ਜਿੱਦਾਂ ਵੀ ਹੈ ਨਾ। ਇੱਕ ਜਿਹੜੀ ਦੂਸਰੀ ਨੰਬਰ ਤੇ ਜਿਹੜੀ ਮੇਨ ਚੀਜ਼ ਆ ਨਾ, ਜੇ ਤੁਸੀਂ ਰਿਸ਼ਤਾ ਲੰਬਾ ਚਾਹੁੰਦੇ ਹੋ ਆਪਣੇ ਜਿਹਦੇ ਨਾਲ ਤੁਹਾਡਾ ਰਿਸ਼ਤਾ ਆ ਹਨਾ, ਚਾਹੇ ਕੋਈ ਵੀ ਆ, ਉਹ ਤੋਂ ਐਕਸਪੈਕਟੇਸ਼ਨਸ ਜ਼ਿਆਦਾ ਨਾ ਰੱਖੋ, ਜਿਹਨੂੰ ਆਪਾਂ ਉਮੀਦਾਂ ਕਹਿੰਦੇ ਆ ਹਨਾ। ਆਪਾਂ ਕੀ ਕਰਦੇ ਆ, ਜਦੋਂ ਆਪਣਾ ਕਿਸੇ ਨਾਲ ਰਿਸ਼ਤਾ ਜੁੜਦਾ ਹਨਾ, ਇੱਕ ਸਿੰਪਲ ਜਿਹੀ ਗੱਲ ਆ, ਆਪਣੀਆਂ ਨਾ ਉਹਦੇ ਪ੍ਰਤੀ ਉਮੀਦਾਂ ਵਧ ਜਾਂਦੀਆਂ ਨੇ ਹਨਾ। ਮੰਨ ਲਓ ਮੇਰਾ ਸਾਹਮਣੇ ਮੇਰਾ ਕੋਈ ਫਰੈਂਡ ਆ ਹਨਾ, ਉਹਦੇ ਨਾਲ ਮੇਰਾ ਰਿਸ਼ਤਾ ਆ, ਵਧੀਆ ਰਿਸ਼ਤਾ ਆ ਹਨਾ, ਤਾਂ ਮੇਰੀਆਂ ਉਮੀਦਾਂ ਵੀ ਵਧ ਜਾਣਗੀਆਂ, ਤੁਹਾਡੀ ਵੀ ਵਧਦੀਆਂ ਹੋਣਗੀਆਂ ਉਸ ਬੰਦੇ ਨੂੰ ਲੈ ਕੇ ਹਨਾ, ਵੀ ਯਾਰ ਮੈਨੂੰ ਇਹ ਤੋਂ ਇਹ ਉਮੀਦ ਆ, ਮੈਨੂੰ ਕਿਸੇ ਹੈਲਪ ਦੀ ਲੋੜ ਪੈ ਗਈ, ਮੈਂ ਉਹਨੂੰ ਕਹਿ ਦੂੰਗਾ, ਠੀਕ ਆ, ਉਹ ਮੇਰੀ ਚਲੋ ਮਦਦ ਕਰ ਦੂਗਾ। ਇਸ ਤਰ੍ਹਾਂ ਹੁੰਦਾ, ਆਪਾਂ ਐਕਸਪੈਕਟੇਸ਼ਨਸ ਬਹੁਤ ਵਧਾ ਲੈਂਦੇ ਹਾਂ ਉਸ ਚੀਜ਼ ਤੋਂ, ਉਸ ਬੰਦੇ ਤੋਂ ਹਨਾ, ਉਸ ਪਰਸਨ ਤੋਂ। ਤੇ ਬਟ ਕਈ ਵਾਰ ਇਦਾਂ ਹੋ ਸਕਦਾ ਵੀ ਹੋ ਸਕਦਾ ਸਾਹਮਣੇ ਵਾਲਾ ਬੰਦਾ ਸਾਡੀ ਐਕਸਪੈਕਟੇਸ਼ਨ ਤੇ ਸਾਡੀਆਂ ਉਮੀਦਾਂ ਤੇ ਖਰਾ ਨਾ ਉਤਰੇ, ਉਹ ਚੀਜ਼ ਨੂੰ ਪੂਰਾ ਨਾ ਕਰ ਸਕੇ ਜੋ ਅਸੀਂ ਉਹ ਤੋਂ ਹੈਲਪ ਮੰਗੀ ਆ ਜਾਂ ਹਨਾ ਉਹਨੂੰ ਕਿਹਾ ਵੀ ਸਾਨੂੰ ਇਦਾਂ ਕਰਕੇ ਤੇਰੀ ਹੈਲਪ ਚਾਹੀਦੀ ਆ, ਤਾਂ ਉੱਥੇ ਫਿਰ ਰਿਸ਼ਤੇ 'ਚ ਵਿੱਚ ਕੜਵਾਹਟ ਆ ਜਾਂਦੀ ਹੈ। ਜਿਹੜੇ ਬੰਦੇ ਸਿਆਣੇ ਹੁੰਦੇ ਆ ਸਮਝ ਜਾਂਦੇ ਆ ਨਾ। ਬਟ ਜਦੋਂ ਆਪਾਂ ਕਿਸੇ ਤੋਂ ਉਮੀਦਾਂ ਰੱਖਦੇ ਆ, ਜੇ ਤਾਂ ਉਹ ਉਮੀਦ ਤੇ ਖਰੇ ਉਤਰਦੇ ਆ ਫੇਰ ਤਾਂ ਚਲੋ ਠੀਕ ਆ। ਕਈ ਵਾਰ ਕੋਈ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਆ ਵੀ ਅਗਲਾ ਬੰਦਾ ਵੀ ਹਨਾ ਮਜਬੂਰ ਹੁੰਦਾ, ਆਪਣੀ ਹੈਲਪ ਨਹੀਂ ਕਰ ਸਕਦਾ, ਉੱਥੇ ਕਈ ਰਿਸ਼ਤਿਆਂ ਦੇ ਵਿੱਚ ਫਿਰ ਕੜਵਾਹਟ ਆ ਜਾਂਦੀ ਹੈ। ਸਾਰਿਆਂ 'ਚ ਨਹੀਂ ਆਉਂਦੀ, ਕਈ ਰਿਸ਼ਤਿਆਂ 'ਚ ਫਿਰ ਕੜਵਾਹਟ ਆ ਜਾਂਦੀ ਹੈ ਹਨਾ। ਇਸ ਲਈ ਜੇ ਤੁਸੀਂ ਲੌਂਗ ਟਾਈਮ, ਲੌਂਗ ਟਰਮ ਉਸ ਰਿਸ਼ਤੇ ਨੂੰ ਨਿਭਾਉਣਾ ਚਾਹੁੰਦੇ ਹੋ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਤਾਂ ਐਕਸਪੈਕਟੇਸ਼ਨ ਜਿਹੜੀਆਂ ਹੁੰਦੀਆਂ ਉਹ ਘੱਟ ਰੱਖੋ ਹਨਾ। ਜਿੰਨੀਆਂ ਘੱਟ ਰੱਖਾਂਗੇ ਉਨਾ ਮਜ਼ਬੂਤ ਰਿਸ਼ਤਾ ਹੋਊ, ਉਨਾ ਲੌਂਗ ਟਾਈਮ ਚੱਲੂਗਾ। ਸੋ ਇਹ ਦੋ ਚੀਜ਼ਾਂ ਨੇ ਜਿਹੜੀਆਂ ਸਾਡੇ ਰਿਸ਼ਤਿਆਂ ਨੂੰ ਹਨਾ ਮਜ਼ਬੂਤ ਕਰਦੀਆਂ ਨੇ ਹਨਾ, ਤੇ ਇਹਨਾਂ ਨੂੰ ਜੇ ਆਪਾਂ ਧਿਆਨ ਵਿੱਚ ਰੱਖਾਂ ਤਾਂ ਸਾਡੀ ਲਾਈਫ 'ਚ ਜਿਹੜੇ ਵੀ ਰਿਸ਼ਤੇ ਹੋਣਗੇ ਉਹ ਵਧੀਆ ਢੰਗ ਨਾਲ ਸਾਡੇ ਨਾਲ ਲੌਂਗ ਟਾਈਮ ਤੱਕ ਚੱਲਣਗੇ। ਸੋ ਜੀ ਇੱਥੇ ਵੀਡੀਓ ਨੂੰ ਖਤਮ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।